ਤਿਆਰੀ ਤੁਸੀਂ ਕਾਹਦੀ ਕਰੀ ਜਾਂਦੇ ਜਦੋਂ ਵਾਰਡ ਤਾਂ ਸਾਰੇ ਬਦਲਤੇ?
ਹੁਣ ਕਿਉਂ ਨਹੀਂ, ਕਿਤੋਂ ਤਾਂ ਭਰਾਂਗੇ।
ਉਹ ਤਾਂ ਤੁਹਾਡੇ ਹੀ ਹੁਣ ਮੰਨ ਲਓ ਜੇ ਲਾ ਲਈਏ, ਨੌਂ ਚ ਵੀ ਬੋਲਦਾ, ਦਸ ਚ ਵੀ ਬੋਲਦਾ, ਗਿਆਰਾਂ ਚ ਵੀ ਹੈ ਤੁਹਾਡਾ, ਬਾਰਾਂ ਚ ਵੀ ਬੋਲੀ ਜਾਂਦਾ, ਚਾਰਾਂ ਹੀ ਤਾਂ ਬੋਲੀ ਜਾਂਦਾ।
ਚ ਨੌ ਇੱਕ ਨੌ ਚ ਹੀ ਭਰ ਦਾਂਗੇ, ਨੌ ਚ ਵੀ ਭਰ ਦਾਂਗੇ, ਤੇਰਾਂ ਚ ਵੀ ਭਰ ਦਾਂਗੇ, ਬਾਰਾਂ ਚ ਵੀ ਭਰ ਦਾਂਗੇ।
ਅੱਛਾ, ਸਾਰੇ ਉਹ ਭੱਜਣ ਨਹੀਂ ਦੇਣੇ ਜਿੱਧਰ ਦੀ ਮਰਜ਼ੀ ਆ।
ਉਹ ਡੈਡੀ ਹੈਗੇ, ਮੰਮੀ ਹੈਗੇ, ਜਿੱਥੇ ਭੱਜਣ ਨਾ ਭੱਜਣ ਨਹੀਂ ਦੇਣੇ, ਸਾਰਿਆਂ ਚ ਹੀ ਭਰਾਂਗੇ।
ਭੱਜਣ ਨਹੀਂ ਦੇਣਗੇ।
ਪੰਜ ਪੰਜ ਟੋਟੇ ਆ।
ਫਿਰ ਬਈ ਕੀ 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 ਲੱਗਦਾ ਕੀ ਹੈ, ਕਿਉਂ ਐ ਸਰਕਾਰ ਕਰ ਰਹੀ ਹੈ ਫਿਰ? ਕਿਉਂ ਐ?
ਸਰਕਾਰ ਨੂੰ ਪਤਾ, ਸਰਕਾਰ ਨੂੰ ਪਤਾ ਵੀ ਪੰਜ ਚਾਰ ਸਾਲ ਇਹ ਚੁਟਕਲੇ ਸੁਣਾਏ ਆ, ਆਪਦੀ ਮਰਜ਼ੀ ਨਾਲ ਕੀਤਾ ਇਹਨਾਂ ਨੇ।
ਹੂੰ। ਹੂੰ ਹੂੰ
ਇਸ ਤੋਂ ਬਾਅਦ ਕਾਗਜ਼ ਰਿਜੈਕਟ ਕਰਾਉਣ ਦੀ ਕੋਸ਼ਿਸ਼ ਵੀ ਕਰਨਗੇ ਇਹ।
ਹੂੰ
ਮਾਣ ਇਹਨਾਂ ਨੂੰ ਫਿਰ ਨਹੀਂ ਆਉਣਾ ਵੀ ਅਸੀਂ ਜਿੱਤ ਜਾਂਗੇ। ਇੱਕ ਵਾਰਡ ਦੇ ਪੰਜ ਟੁੱਟੇ ਕਰਕੇ ਇਹਨਾਂ ਨੂੰ ਮਾਣ ਆਪਦੇ ਆਪਦੇ ਫਿਰ ਨਹੀਂ ਆਉਣਾ ਵੀ ਅਸੀਂ ਜਿੱਤ ਜਾਂਗੇ। ਉਸ ਤੋਂ ਬਾਅਦ ਇਹ ਹੋਰ ਧੱਕੇਸ਼ਾਹੀ ਹੋਊਗੀ।
ਉਹ ਤਾਂ ਕਹਿੰਦੇ ਸਾਡੀ ਤਿਆਰੀ ਪੂਰੀ ਹੈ, ਪੱਚੀ ਦੇ ਪੱਚੀ ਕੌਂਸਲਰ ਅਸੀਂ ਪੂਰੀ ਕਰੀ ਬੈਠੇ ਹਾਂ, ਅਸੀਂ ਤਾਂ ਖਿੱਚ ਕੇ ਜਿੱਤਾਂਗੇ, ਐਤਕੀ ਲੜਾਂਗੇ।
ਪੱਚੀਆਂ ਦੇ ਨਾਂ ਗਿਣਾ ਦੇਣ।
ਹੂੰ ਹੂੰ।
ਪੱਚੀ ਵਾਰਡ ਆ ਸ਼ਹਿਰ ਦੇ, ਮੈਂ ਪੱਚੀਆਂ ਤੇ ਤੁਹਾਨੂੰ ਉਂਗਲਾਂ ਤੇ ਗਿਣਾ ਸਕਦਾ ਅਕਾਲੀ ਦਲ ਦੇ ਕੈਂਡੀਡੇਟ ਵੀ ਕਿਹੜੇ ਪੱਚੀ ਆ, ਤੇ ਪੱਚੀਆਂ ਦੇ ਨਾਂ ਗਿਣਾ ਦੇਣ।
ਹੂੰ ਸਤਿ ਸ਼੍ਰੀ ਅਕਾਲ ਪੰਜਾਬੀਓ। faridkot ਦੇ ਵਿੱਚ ਨਵੀਂ ਵਾਰਡਬੰਦੀ ਕੀਤੀ ਗਈ ਹੈ। ਨਵੀਂ ਵਾਰਡਬੰਦੀ ਕਰਨ ਕਰਕੇ ਕਈ ਏਰੀਏ ਵੱਖੋ ਵੱਖ ਕਰ ਦਿੱਤੇ ਗਏ ਆ। ਕਹਿਣ ਦਾ ਭਾਵ ਵੀ ਇੱਕ ਮਹੱਲੇ ਨੂੰ ਚਾਰ ਥਾਵਾਂ ਤੇ ਵੰਡ ਦਿੱਤਾ ਗਿਆ। ਬੇਸ਼ੱਕ ਸਾਰੇ ਕੌਂਸਲਰਾਂ ਵੱਲੋਂ ਇਕੱਠੇ ਹੋ ਕੇ ਇੱਕ ਰਿਟ ਵੀ ਪਾਈ ਗਈ ਹੈ, ਜਿਹਦਾ ਫੈਸਲਾ ਆਉਣਾ ਹਜੇ ਬਾਕੀ ਹੈ, ਪਰ ਕੌਂਸਲਰ ਇਸ ਗੱਲੋਂ ਨਾਰਾਜ਼ ਹੈ ਤੇ ਉੱਥੇ ਹੀ ਜਿਹੜੇ ਇਸ ਅ, ਪਿਛਲੀ ਵਾਰੀ ਇਲੈਕਸ਼ਨ ਲੜ ਚੁੱਕੇ ਆ, ਉਹ ਵੀ ਨਾਰਾਜ਼ ਦਿਖਾਈ ਦੇ ਰਹੇ ਆ ਵਾਰਡਬੰਦੀ ਨੂੰ ਲੈ ਕੇ। ਆਪਣੇ ਨਾਲ ਸ਼ੰਟੂ ਬਾਈ ਹੈਗੇ ਆ faridkot ਤੋਂ, ਜੋ ਸ਼੍ਰੋਮਣੀ ਅਕਾਲੀ ਦਲ ਤੋਂ ਇਲੈਕਸ਼ਨ ਲੜੇ ਸੀ। ਅ, ਸ਼ੰਟੂ ਬਾਈ, ਕੀ ਇਤਰਾਜ਼ ਹੋ ਗਿਆ? ਐਡਾ ਕੀ ਪੰਗਾ ਆ ਵੀ ਮਤਲਬ ਜੇ ਵਾਰਡਬੰਦੀ ਹੋ ਗਈ ਹੈ, ਤੁਸੀਂ ਇਲੈਕਸ਼ਨ ਲੜਨਾ ਹੀ ਲੜਨਾ ਹੈ, ਤੇ ਕੀ ਦਿੱਕਤ ਕੀ ਆ ਗਈ ਹੈ?
ਤੁਸੀਂ ਇਲੈਕਸ਼ਨ ਲੜਨਾ, ਮੇਰਾ ਵਾਰਡ ਨੰਬਰ ਦਸ ਸੀ।
ਹੂੰ
ਠੀਕ ਆ, ਲੋਕਾਂ ਨੂੰ ਪਤਾ ਸੀਗਾ ਵੀ ਦਸ ਨੰਬਰ ਦਾ ਐਮਸੀ ਕੌਣ ਆ।
ਹੂੰ
ਹੁਣ ਕੀ ਕੀਤਾ ਗੁਰੂ ਤੇਗ ਬਹਾਦਰ ਨਗਰ ਨੂੰ, ਆ ਦੇਖੋ ਮੈਂ ਤੁਹਾਨੂੰ ਡਾਕੂਮੈਂਟ ਲੈ ਕੇ ਆਇਆ।
ਹੂੰ
ਗੁਰੂ ਤੇਗ ਬਹਾਦਰ ਨਗਰ ਤਿੰਨਾਂ ਥਾਵਾਂ ਤੇ ਬੋਲੀ ਜਾਂਦਾ, ਨੌਂ ਨੰਬਰ ਵਾਰਡ 'ਚ ਬੋਲੀ ਜਾਂਦਾ, ਤੇਰਾਂ 'ਚ ਬੋਲੀ ਜਾਂਦਾ, ਚੌਦਾਂ 'ਚ ਬੋਲੀ ਜਾਂਦਾ।
ਹੂੰ ਹੂੰ।
ਇੱਕ ਇੱਕ ਗਲੀ ਕਰਕੇ ਇੱਕ ਵਾਰਡ ਦੇ ਪੰਜ ਪੰਜ ਟੋਟੇ ਕਰਤੇ ਇਹਨਾਂ ਨੇ।
ਹੂੰ
ਵੋਟਰਾਂ ਦਾ ਕੀ ਕਸੂਰ ਹੈ ਯਾਰ? ਵੋਟ ਸਾਨੂੰ ਵੋਟ ਪਾਉਂਦੇ ਆ ਉਹ, ਹਨਾ?
ਹੂੰ
ਹੁਣ ਕੋਟਬਾ ਰੋਡ ਵਾਲਾ ਤੂੰ ਗੁਰੂ ਤੇਗ ਬਹਾਦਰ ਨਗਰ ਕੀ ਲੈਣ ਆਊਗਾ?
ਹੂੰ
ਉਹਦੀ ਇਹੀ ਗਲਤੀ ਵੀ ਉਹਨੇ ਵੋਟ ਪਾਤੀ।
ਹੂੰ
ਪੰਜ ਪੰਜ ਟੋਟੇ ਕੀਤੇ ਪਏ ਆ ਇੱਕ ਨਗਰ ਦੇ। ਜਿੱਥੇ ਆਪਾਂ ਖੜੇ ਆਂ ਅੰਬੇਦਕਰ ਨਗਰ, ਇਹਦੀ ਇੱਕ ਗਲੀ ਕਿਸੇ ਨਾਲ ਲਾਤੀ, ਇੱਕ ਗਲੀ ਕਿਸੇ ਨਾਲ ਲਾਤੀ, ਇੱਕ ਪੰਜ ਟੋਟੇ ਇਹਦੇ ਕੀਤੇ ਪਏ ਆ।
ਹੂੰ ਇਤਰਾਜ਼ ਇਸ ਗੱਲ ਦਾ ਹੀ ਹੈ ਵੀ ਕੱਲੀਆਂ ਗਲੀਆਂ ਵੱਖ ਕਰਦੀਆਂ ਕਿ ਹੋਰ ਵੀ ਕੋਈ ਤੁਹਾਨੂੰ ਲੱਗਦਾ ਵੀ ਅ, ਵੋਟਰ ਹੀ ਉਸ ਹਿਸਾਬ ਨਾਲ ਸਾਰੇ ਬਦਲੇ ਗਏ ਆ?
ਮੇਰੀ ਤਾਂ ਸਰਕਾਰ ਨੂੰ ਬੇਨਤੀ ਆ ਵੀ ਤੁਸੀਂ ਸਟੇਜਾਂ ਤੇ ਖੜ ਕੇ ਰੌਲਾ ਪਾਉਣੇ ਆ ਵੀ ਜਿੰਨਾ ਚਾਰਾਂ ਸਾਲਾਂ 'ਚ ਵਿਕਾਸ ਹੋਇਆ ਉਹ ਸੱਤਰ ਸਾਲਾਂ 'ਚ ਨਹੀਂ ਹੋਇਆ।
ਹੂੰ ਹੂੰ ਹੂੰ
ਜੇ ਤੁਸੀਂ ਵਿਕਾਸ ਕੀਤਾ ਤੇ ਇਹਨਾਂ ਨਾਲ ਕਿਉਂ ਛੇੜਛਾੜ ਕਰਦੇ ਆ ਤੁਸੀਂ?
ਹੂੰ
ਠੀਕ ਹੈ ਨਾ? ਜਿਵੇਂ ਡੱਬਾ, ਪਹਿਲਾਂ ਡੱਬਾ ਵਾਰਡ ਬਣੇ ਹੁੰਦੇ ਸੀ, ਜਿਵੇਂ ਮੇਰਾ ਵਾਰਡ ਸੀ ਸ਼ਮਸ਼ਾਨ ਘਾਟ ਤੋਂ ਲੈ ਕੇ ਸਿੱਧਾ ਨਹਿਰਾਂ ਤੱਕ, ਮਚਾਕੀ ਮਲ ਸਿੰਘ ਦਾ ਅੰਦਰਲਾ ਪਾਸਾ ਸਿੱਧਾ ਨਹਿਰਾਂ ਤੱਕ, ਲੋਕਾਂ ਨੂੰ ਪਤਾ ਸੀਗਾ ਵੀ ਇੱਥੋਂ ਦਾ ਐਮਸੀ ਕੌਣ ਆ।
ਹੂੰ ਹੂੰ। ਹੂੰ। ਹੂੰ
ਹੁਣ ਉਹੀ ਨਗਰ ਮੇਰਾ ਇਹ ਗੁਰੂ ਤੇਗ ਬਹਾਦਰ ਨਗਰ ਤਿੰਨਾਂ ਥਾਂ ਤੇ ਬੋਲ ਰਿਹਾ, ਚੌਥੇ ਥਾਂ ਤੇ ਜਿਹੜਾ ਕੀਰਤ ਨਗਰ ਨਾਲ ਸੀ, ਉਹ ਹਜੇ ਵੇਖ ਪਤਾ ਨਹੀਂ, ਮੈਂ ਚੈੱਕ ਨਹੀਂ ਕੀਤਾ ਵੀ ਉਹ ਕਾਹਦੇ ਚ ਪਾਇਆ।
ਹੂੰ ਅੱਛਾ।
ਉਹਦਾ ਹਜੇ ਪਤਾ ਹੀ ਨਹੀਂ ਲੱਗਿਆ ਹੈਗਾ।
ਹੂੰ
ਠੀਕ ਹੈ ਨਾ? ਅਦਾਂ ਵਿੱਕੀ ਐਮਸੀ ਵਾਲਾ ਬਾਈ ਵਾਲਾ ਵਾਰਡ ਸੀਗਾ, ਇਹ ਹੁਣ ਇਹਦੇ ਨਾਲ ਚੱਕ ਕੇ ਗੁਰੂ ਅਰਜਨ ਦੇਵ ਜੀ ਨਗਰ ਪਾਤਾ, ਕਨਵੈਂਟ ਸਕੂਲ ਕੋਲੇ।
ਹੂੰ ਹੂੰ ਹੂੰ
ਹੁਣ ਤੁਸੀਂ ਦੇਖੋ ਯਾਰ, ਕਿੱਥੇ ਗਲੀ ਨੰਬਰ ਇੱਕ ਦੋ ਡੋਗਰ ਬਸਤੀ, ਕਿੱਥੇ ਗੁਰੂ ਅਰਜਨ ਦੇਵ ਨਗਰ, ਵਿਚਾਲੇ ਆਦਰਸ਼ ਨਗਰ ਕੱਢਤਾ।
ਹੂੰ
ਵੋਟਰਾਂ ਦਾ ਕੀ ਕਸੂਰ ਆ ਵੀ ਉਹ ਮਗਰ ਮਗਰ ਧੱਕੇ ਖਾਂਦੇ ਫਿਰਨਗੇ। ਇਹਨਾਂ ਨੂੰ ਆਪਦੇ ਆਪ ਤੇ ਹੈ ਨਹੀਂ ਮਿਲਦਾ ਵਿਸ਼ਵਾਸ ਹੈ ਨਹੀਂਗਾ ਸਰਕਾਰ ਨੂੰ ਵੀ ਸਾਡੇ ਬੰਦੇ ਜਿੱਤਣਗੇ। ਆਪਦੇ ਬੰਦਿਆਂ ਦੇ ਕਹਿਣ ਤੇ ਇੱਕ ਇੱਕ ਗਲੀ ਜੋੜਤੀ, ਇੱਕ ਗਲੀ ਉਹਦੇ ਨਾਲ ਜੋੜਤੀ, ਇੱਕ ਗਲੀ ਉਹਦੇ ਨਾਲ ਜੋੜਤੀ, ਕਿਉਂਕਿ ਇਹਨਾਂ ਨੂੰ ਪਤਾ ਲੱਗ ਗਿਆ ਬਲਾਕ ਸੰਮਤੀ ਜ਼ਿਲ੍ਹਾ ਪਰਿਸ਼ਦ ਦੇ ਵਿੱਚ ਵੀ ਅਸੀਂ ਜਿਹੜਾ ਵਿਕਾਸ ਕੀਤਾ ਕੋਈ ਜ਼ਿਆਦਾ ਹੀ ਕਰ ਬੈਠੇ, ਲੋਕੀ ਇਹਨਾਂ ਨੂੰ ਲਾਈਕ ਨਹੀਂ ਕਰਦੇ ਪਏ। ਠੀਕ ਹੈ ਨਾ, ਵਿਕਾਸ ਇਹਨਾਂ ਨੇ ਕਰਤਾ ਜ਼ਿਆਦਾ, ਉਹ ਬਲਾਕ ਸੰਮਤੀ ਚ ਇਹਨਾਂ ਨੂੰ ਪਤਾ ਲੱਗ ਹੀ ਗਿਆ, ਤਾਂ ਕਰਕੇ ਤੇ ਪੰਜ ਪੰਜ ਟੋਟੇ ਕਰੀ ਬੈਠੇ ਆ। ਮੇਰੀ ਤਾਂ ਇਹੀ ਬੇਨਤੀ ਹੈ।
ਨਹੀਂ, ਉਹ ਜਿਹੜੇ ਆਪਾਂ ਏਰੀਏ ਦੀ ਗੱਲ ਕਰ ਰਹੇ ਹਾਂ, ਇੱਕ ਤੋਂ ਪੱਚੀ ਵਾਰਡ ਹੈ ਤਕਰੀਬਨ ਹਨਾ, ਪੱਚੀ ਕਾਉਂਸਲਰ ਹੈ, ਸਾਰੇ ਕੀ ਇਦਾਂ ਕਰ ਦਿੱਤੇ ਕਿ ਕੁਛ ਕੁਛ ਕੀਤਾ, ਰਾਖਵੇਂ ਵੀ ਕੁਛ ਕਰ ਦਿੱਤੇ ਕਿ ਜਿਹੜੇ ਪਹਿਲਾਂ ਜਨਰਲ ਸੀ ਉਹ ਰਾਖਵੇਂ ਵੀ ਕਰਤੇ ਆ।
ਸੀਗਾ, ਹੁਣ ਉਹ ਲੇਡੀਜ਼ ਕਰਤਾ ਰਾਖਵਾਂ। ਹੁਣ ਪਰ ਮੈਨੂੰ ਇਹ ਨਹੀਂ ਸਮਝ ਆਉਂਦੀ, ਮੇਰਾ ਲੇਡੀਜ਼ ਰਾਖਵਾਂ ਕਰਤਾ, ਠੀਕ ਹੈ, ਦਸ ਨੰਬਰ ਪਛੜੀਆਂ ਸ਼੍ਰੇਣੀਆਂ ਲਈ, ਹੁਣ ਮੇਰਾ ਗੁਰੂ ਤੇਗ ਬਹਾਦਰ ਨਗਰ ਬੋਲੀ ਜਾਂਦਾ, ਨੌਂ ਨੰਬਰ 'ਚ ਵੀ ਬੋਲੀ ਜਾਂਦਾ, ਤੇਰਾਂ 'ਚ ਵੀ ਬੋਲੀ ਜਾਂਦਾ, ਦਸ 'ਚ ਵੀ ਬੋਲੀ ਜਾਂਦਾ।
ਹੂੰ
ਹੁਣ ਮੈਨੂੰ ਇਹ ਨਹੀਂ ਸਮਝ ਆਉਂਦੀ ਪਈ ਵੀ ਇਹਨਾਂ 'ਚੋਂ ਕਿੱਥੇ ਕਾਗਜ਼ ਭਰੀਏ, ਨੌਂ 'ਚ ਭਰਾਂ, ਦਸ 'ਚ ਭਰਾਂ, ਬਾਰਾਂ 'ਚ ਭਰਾਂ ਕਿ ਗਿਆਰਾਂ 'ਚ ਭਰਾਂ। ਸਾਰਿਆਂ ਨੇ ਇੱਕ ਇੱਕ ਗਲੀ ਲਾਈ ਪਈ ਹੈ।
ਵਾਰਡ ਇੱਕ ਹੀ ਹੈ, ਚਾਰ ਥਾਵਾਂ ਤੇ ਵੰਡਤਾ, ਅੱਛਾ,
ਏਰੀਆ ਇੱਕ ਹੀ ਹੈ। ਬਣ ਲਾ ਤੁਹਾਨੂੰ ਚਾਰ ਥਾਂ ਤੇ।
ਨਹੀਂ, ਫਿਰ ਇਸ ਹਿਸਾਬ ਨਾਲ ਤਾਂ ਵੋਟਰਾਂ ਨੂੰ ਵੀ ਪਰੇਸ਼ਾਨੀ ਆ ਜੂਗੀ। ਇੱਕ ਗਲੀ ਹੋਰ ਹੋ ਗਈ ਐਸ ਐਮ ਸੀ ਕੋਲੇ, ਦੂਜੀ ਹੋਰ ਐਮਸੀ ਕੋਲੇ ਹੋ ਗਈ, ਘਰ ਆਮੋ ਸਾਹਮਣੇ ਆ।
ਤੁਸੀਂ ਦੇਖੋ ਸਰਕਾਰ ਦੇ ਨੁਮਾਇੰਦੇ ਵੀ ਉੱਥੇ ਸੀ ਦਿਹਾਤੀ ਬਲਾਕ ਸੰਮਤੀ ਦੇ ਵਿੱਚ, ਅੰਦਰ ਲਿਸਟਾਂ ਹੋਰ ਸੀ, ਜਿਹੜੇ ਬਾਹਰ ਬੈਠੇ ਹੋਰ ਸੀ।
ਹੂੰ
ਤੁਸੀਂ ਵੇਖੋ ਮਾਰਕੀਟ ਕਮੇਟੀ ਵਾਲੇ ਬੂਥ ਤੇ ਸਰਕਾਰ ਦੇ ਘੱਟੋ ਘੱਟ ਨੁਮਾਇੰਦੇ ਪੰਦਰਾਂ ਜਣੇ ਸੀ ਜਿਹੜੇ ਲਿਸਟਾਂ ਲੱਭ ਰਹੇ ਸੀ ਵੀ ਵੋਟ ਕਿੱਥੇ, ਵੋਟ ਨਹੀਂ ਲੱਭੀ ਸੀ।
ਹੂੰ
ਆਹ ਹਾਲਾਤ ਕੀਤੇ ਸੀ ਤੇ ਹੁਣ ਗਾਂਹ ਵੀ ਐਂ ਹੋਣਾ ਵੋਟਰਾਂ ਦੇ।
ਇਹ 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 ਕੌਂਸਲਰਾਂ ਨੇ ਫਿਰ ਤੁਸੀਂ ਰਲ ਕੇ ਗੱਲਬਾਤ ਕੀਤੀ ਸਾਰੀ, ਕੋਈ ਕੀ ਹੈ?
ਅਸੀਂ ਕੀਤੀ ਗੱਲ, ਅਸੀਂ ਰਿੱਟ ਪਾਈ ਆ, ਅਸੀਂ ਫੈਸਲੇ ਦੀ ਵੇਟ ਕਰ ਰਹੇ ਆ ਵੀ ਇਹਨੂੰ ਜਿਵੇਂ ਹੈਗਾ ਉਵੇਂ ਰਹਿਣ ਦਿਓ।
ਹੂੰ
ਠੀਕ ਹੈ ਯਾਰ, ਇੱਕ ਖੱਬਾ ਸੱਜਾ ਪਾਸਾ ਹੋ ਸਕਦਾ ਵੀ ਚਲ ਸੱਜਾ ਪਾਸਾ ਇੱਧਰ ਨੌ ਨਾਲ ਲਾਤਾ, ਖੱਬਾ ਦਸ ਨਾਲ ਲਾਤਾ, ਇਹ ਥੋੜਾ ਮਤਲਬ ਇੱਕ ਅੱਧਾ ਖੱਬਾ ਲਾ ਦੋ, ਅੱਧਾ ਸੱਜਾ ਲਾ ਦੋ, ਵਿਚਾਲੋਂ ਫੇਰ ਕੱਟ ਦੋ। ਹੁਣ ਕੀਰਤ ਨਗਰ ਦਾ ਹਜੇ ਕਿਸੇ ਚ ਬੋਲ ਨਹੀਂ ਰਿਹਾ, ਮੈਂ ਚੈੱਕ ਕੀਤਾ ਵੀ ਉਹ ਕਿੱਥੋਂ ਲੱਭਾਂਗੇ ਉਹਨੂੰ।
ਹੂੰ ਮੈਂ ਦਰਸ਼ਕਾਂ ਨੂੰ ਦਿਖਾ ਦਾਂ ਇੱਕ ਵਾਰੀ, ਆਹ ਵਾਰਡਬੰਦੀ ਦੀ ਲਿਸਟ ਇੱਕ ਇਹਨਾਂ ਕੋਲੇ ਆਈ ਹੈ ਜਿਹਦੇ 'ਚ ਮਤਲਬ ਤਕਰੀਬਨ ਤਕਰੀਬਨ ਸਾਰੇ ਵਾਰਡਾਂ ਦਾ ਹੀ ਇਹ ਦਿਖਾਇਆ ਗਿਆ ਇਸ ਤਰ੍ਹਾਂ ਦਾ। ਫਿਰ ਬਈ ਕੀ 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 ਲੱਗਦਾ ਕੀ ਹੈ, ਕਿਉਂ ਐ ਸਰਕਾਰ ਕਰ ਰਹੀ ਹੈ ਫਿਰ, ਕਿਉਂ ਐ?
ਸਰਕਾਰ ਨੂੰ ਪਤਾ ਵੀ ਪੰਜ ਚਾਰ ਸਾਲ ਇਹ ਚੁਟਕਲੇ ਸੁਣਾਏ ਆ, ਆਪਦੀ ਮਰਜ਼ੀ ਨਾਲ ਕੀਤਾ ਇਹਨਾਂ ਨੇ।
ਹੂੰ ਹੂੰ
ਇਸ ਤੋਂ ਬਾਅਦ ਕਾਗਜ਼ ਰਿਜੈਕਟ ਕਰਾਉਣ ਦੀ ਕੋਸ਼ਿਸ਼ ਵੀ ਕਰਨਗੇ ਇਹ।
ਹੂੰ
ਮਾਣ ਇਹਨਾਂ ਨੂੰ ਫਿਰ ਨਹੀਂ ਆਉਣਾ ਵੀ ਅਸੀਂ ਜਿੱਤ ਜਾਂਗੇ। ਇੱਕ ਵਾਰਡ ਦੇ ਪੰਜ ਟੁੱਟੇ ਕਰਕੇ ਇਹਨਾਂ ਨੂੰ ਮਾਣ ਆਪਦੇ ਆਪਦੇ ਫਿਰ ਨਹੀਂ ਆਉਣਾ ਵੀ ਅਸੀਂ ਜਿੱਤ ਜਾਂਗੇ। ਉਸ ਤੋਂ ਬਾਅਦ ਇਹ ਹੋਰ ਧੱਕੇਸ਼ਾਹੀ ਹੋਊਗੀ।
ਉਹ ਤਾਂ ਕਹਿੰਦੇ ਸਾਡੀ ਤਿਆਰੀ ਪੂਰੀ ਹੈ, ਪੱਚੀ ਦੇ ਪੱਚੀ ਕੌਂਸਲਰ ਅਸੀਂ ਪੂਰੀ ਕਰੀ ਬੈਠੇ ਹਾਂ, ਅਸੀਂ ਤਾਂ ਖਿੱਚ ਕੇ ਜਿੱਤਾਂਗੇ, ਐਤਕੀ ਲੜਾਂਗੇ।
ਪੱਚੀਆਂ ਦੇ ਨਾਂ ਗਿਣਾ ਦੇਣ।
ਹੂੰ
ਪੱਚੀ ਵਾਰਡ ਆ ਸ਼ਹਿਰ ਦੇ, ਮੈਂ ਪੱਚੀਆਂ ਤੇ ਤੁਹਾਨੂੰ ਉਂਗਲਾਂ ਤੇ ਗਿਣਾ ਸਕਦਾ ਅਕਾਲੀ ਦਲ ਦੇ ਕੈਂਡੀਡੇਟ ਵੀ ਕਿਹੜੇ ਪੱਚੀ ਆ, ਇਹ ਪੱਚੀਆਂ ਦੇ ਨਾਂ ਗਿਣਾ ਦੇਣ।
ਹੂੰ
ਹੁਣ ਮੇਰੇ ਵਾਲੇ ਵਾਰਡ ਚੋਂ ਕਹਿੰਦੇ ਜੀ ਚੇਅਰਮੈਨ ਸਾਹਿਬ ਲੜਨਗੇ, ਬਾਬਾ ਜੀ ਮਾਰਕੀਟ ਕਮੇਟੀ ਦੇ ਚੇਅਰਮੈਨ ਆ।
ਹੂੰ
ਤੁਸੀਂ ਦੇਖੋ ਵੀ ਇੱਕ ਉੱਥੇ ਹੋਰ ਵਰਕਰ ਹੈ ਨਹੀਂ ਉਹਨਾਂ ਦੇ।
ਹੂੰ ਉਹ ਗੱਲ ਤਾਂ ਉਹ ਚਲੋ ਉਹ ਤਾਂ ਗੱਲ ਆਈ ਗਈ ਵੀ ਭਮੱਕੜ ਕਿੱਥੇ ਗਏ,
ਹਾਂ, ਭਮੱਕੜ ਕਿੱਥੇ ਗਏ ਜਿਹੜੇ ਵਿਚਾਰੇ ਦਰੀਆਂ ਝਾੜਦੇ ਰਹੇ ਆ, ਟੈਂਟ ਲਾਉਂਦੇ ਰਹੇ ਆ। ਸਾਡੇ ਤਿੰਨ ਚਾਰ ਮੁੰਡੇ ਆ, ਬਹੁਤ ਮਿਹਨਤ ਕੀਤੀ ਉਹਨਾਂ ਨੇ, ਤੇ ਉਹ ਕੀ ਕਰਨਗੇ ਫਿਰ?
ਹੂੰ
ਚਲੋ ਬਾਬਾ ਜੀ ਲੜ ਪੈਣਗੇ, ਬਾਬਾ ਜੀ ਤਾਂ ਪਹਿਲਾਂ ਹੀ ਚੇਅਰਮੈਨ, ਉਹਨਾਂ ਨੂੰ ਮੌਕਾ ਦਿਓ।
ਹੂੰ
ਪਰ ਮਾਣ ਹੈ ਨਹੀਂ ਆਪਦੇ ਆਪ ਤੇ ਵੀ ਅਸੀਂ ਜਿੱਤਾਂਗੇ, ਕੰਮ ਹੀ ਇੰਨੇ ਕੀਤੇ ਆ।
ਪ੍ਰੋਬਲਮ ਤੇ ਇਹ ਹੈ ਨਾ, ਮੈਂ ਤੈਨੂੰ ਪੱਚੀ ਗਿਣਾ ਦਿੰਦਾ, ਇਹਨਾਂ ਨੂੰ ਕਿ ਪੱਚੀ ਬੰਦੇ ਗਿਣਾ ਦੋ ਲਾਈਵ ਹੋ ਕੇ। ਹੁਣੇ ਲਾ ਲਓ ਫੋਨ ਤੁਸੀਂ ਲਾਈਵ, ਮੈਂ ਤੁਹਾਨੂੰ ਗਿਣਾਉਣਾ ਉਂਗਲਾਂ ਤੇ, ਪੱਚੀ ਸੈਕਿੰਡ ਚ ਗਿਣਾ ਦੂੰਗਾ ਸਾਡੇ ਪੱਚੀ ਬੰਦੇ ਕਿਹੜੇ ਆ, ਇਹਨਾਂ ਨੂੰ ਤੁਸੀਂ ਕਹਿ ਗਿਣਾ ਦਿਓ।
ਹੂੰ ਉਹ ਗੱਲ ਇਹ ਨਾ
ਟਾਈਮ ਵੀ ਦੇ ਦਾਂਗੇ ਇਹਨੂੰ ਅੱਧਾ ਘੰਟਾ ਯਾਰ, ਵੀ ਚੱਲ ਤੁਸੀਂ ਅੱਧੇ ਘੰਟੇ ਚ ਗਿਣਾ ਦਿਓ ਪੱਚੀ ਬੰਦੇ।
ਉਹ ਕਹਿੰਦੇ ਸਾਡੇ ਕੋਲ ਤਾਂ ਇੱਕ ਵਾਰਡ ਦੇ ਵਿੱਚ ਪੰਜ ਪੰਜ ਕੈਂਡੀਡੇਟ ਹੈ, ਤੁਸੀਂ ਪੱਚੀਆਂ ਦੀ ਗੱਲ ਕਰੀਏ ਨੇ, ਪੱਚੀ ਦੀਆਂ ਪਝੱਤਰ, ਪਝੱਤਰ ਪਝੱਤਰ ਬੰਦੇ ਇਹੀ ਤਾਂ ਤਿਆਰ ਕਰੀ ਫਿਰਦੇ ਆ ਲੜਨ ਨੂੰ ਆ।
ਗੱਲਾਂ 'ਚ ਹੀ ਆ ਨਾ।
ਤੁਸੀਂ ਕਹਿੰਦੇ ਨਾ ਵੀ ਹੈ ਨਹੀਂ, ਉਹ ਤਾਂ ਕਹਿੰਦਾ ਤਿਆਰੀ ਪੂਰੀ ਹੈ।
ਗੱਲਾਂ 'ਚ ਹੀ ਆ ਤੁਸੀਂ, ਮੈਂ ਤਾਂ ਕਹਿੰਦਾ ਫੋਨ ਕਰੋ ਉਹਨਾਂ ਨੂੰ ਹੋਲਡ ਰੱਖ ਕੇ, ਗੱਲਾਂ 'ਚ ਹੀ ਆ ਤੁਹਾਨੂੰ, ਗੱਲਾਂ 'ਚ ਮੈਂ ਕਹਿੰਦਾ ਮੇਰੇ ਕੋਲ ਦੋ ਸੌ ਆ, ਪਰ ਸਾਡੇ ਕੋਲ ਪੱਚੀ ਵਾਰਡ ਤੇ ਪੱਚੀ ਕੈਂਡੀਡੇਟ ਹੈਗੇ ਆ।
ਹੂੰ
ਉਹ ਆਪਦੇ ਲੱਗੇ ਵੀ ਹੋਏ ਆ ਵਾਰਡਾਂ 'ਚ, ਠੀਕ ਹੈ, ਤਿਆਰੀ ਕਰਨ।
ਹੂੰ
ਸਾਡੇ ਕੋਲ ਪੱਚੀ ਹੈਗੇ, ਉਹਨਾਂ ਨੂੰ ਕਿ ਤੁਸੀਂ ਪੱਚੀ ਗਿਣਾ ਦਿਓ।
ਤਿਆਰੀ ਤੁਸੀਂ ਕਾਹਦੀ ਕਰੀ ਜਾਂਦੇ ਜਦੋਂ ਵਾਰਡ ਤਾਂ ਸਾਰੇ ਬਦਲਤੇ?
ਉਹ ਕਿਉਂ ਨਹੀਂ, ਕਿਤੋਂ ਤਾਂ ਭਰਾਂਗੇ।
ਉਹ ਤੁਹਾਡੇ ਹੀ ਹੁਣ ਮੰਨ ਲਓ ਜੇ ਲਾ ਲਈਏ ਨੌਂ ਚ ਵੀ ਬੋਲਦਾ, ਦਸ ਚ ਵੀ ਬੋਲਦਾ, ਗਿਆਰਾਂ ਚ ਵੀ ਹੈ ਤੁਹਾਡਾ, ਬਾਰਾਂ ਚ ਵੀ ਬੋਲੀ ਜਾਂਦਾ, ਚਾਰਾਂ ਹੀ ਤਾਂ ਬੋਲੀ ਜਾਂਦਾ।
ਇੱਕ ਨੌਂ ਚ ਹੀ ਭਰ ਦਾਂਗੇ, ਨੌਂ ਚ ਵੀ ਭਰ ਦਾਂਗੇ, ਤੇਰਾਂ ਚ ਵੀ ਭਰ ਦਾਂਗੇ, ਬਾਰਾਂ ਚ ਵੀ ਭਰ ਦਾਂਗੇ।
ਉਹ ਭੱਜਣ ਨਹੀਂ ਦੇਣੇ ਜਿੱਧਰ ਦੀ ਮਰਜ਼ੀ ਆ।
ਮੰਮੀ ਹੈਗੇ, ਜਿੱਥੇ ਭੱਜਣ ਨਾ ਭੱਜਣ ਨਹੀਂ ਦੇਣੇ, ਸਾਰਿਆਂ 'ਚ ਹੀ ਭਰਾਂਗੇ।
ਭੱਜਣ ਨਹੀਂ ਦੇਣੇ।
ਲੋਕਾਂ ਨੂੰ ਪਤਾ ਲੱਗ ਗਿਆ, ਉਹਨਾਂ ਲੋਕਾਂ ਨੂੰ ਪਤਾ ਲੱਗ ਗਿਆ, ਕੋਈ ਨਹੀਂ ਗਾਂਹ ਸਤਾਈ ਚ ਵੀ ਲੱਗ ਜਾਊਗਾ, ਹਾਂ ਲੱਗ ਜਾਊਗਾ ਪਤਾ।
ਬਹੁਤ ਬਹੁਤ ਸ਼ੁਕਰੀਆ ਸੰਧੂ ਬਾਈ ਟਾਈਮ ਦੇਣ ਲਈ।